ਸਾਰੇ ਤਾਂ ਨਹੀਂ ਕਾਂਗਰਸ ਚ ਮਾੜੇ, ਪਰ ਜਿਹੜਾ ਭਾਰਤ ਭੂਸ਼ਣ ਆਸ਼ੂ ਹੈ ਉਹ ਬਦਤਮੀਜ਼ ਬੰਦਾ ਹੈ। ਭਾਰਤ ਭੂਸ਼ਣ ਆਸ਼ੂ ਦੀ ਜਗ੍ਹਾ ਜੇਲ੍ਹ 'ਚ। ਭਗਵੰਤ ਮਾਨ ਕਹੀ ਜਾਂਦਾ ਹੈ ਭਾਰਤ ਭੂਸ਼ਣ ਆਸ਼ੂ ਬਾਰੇ, ਮੈਂ ਜੇਲ੍ਹ 'ਚ ਰੱਖਿਆ, ਇਹਦੀ ਜਗ੍ਹਾ ਜੇਲ੍ਹ 'ਚ ਹੈ। ਉਹ ਭਾਈ ਤੂੰ ਮੌਕੇ ਦਾ ਸੀਐਮ ਹੈ, ਜੇ ਇਹਦੀ ਜਗ੍ਹਾ ਜੇਲ੍ਹ 'ਚ, ਇਹਨੂੰ ਦੁਬਾਰੇ ਜੇਲ੍ਹ 'ਚ ਸੁੱਟ, ਫਿਰ ਸੁੱਟਦਾ ਕਿਉਂ ਨਹੀਂ? ਸਾਨੂੰ ਤਾਂ ਐਂ ਲੱਗਦਾ ਕਿਤੇ ਭਗਵੰਤ ਮਾਨ ਨੂੰ ਨਾ ਰਾਜ ਸਭਾ 'ਚ ਭੇਜ ਦੇ, ਆਪ ਇੱਥੇ ਸੀਐਮ ਬਣ ਕੇ ਬਹਿ ਜੇ। ਆਮ ਆਦਮੀ ਪਾਰਟੀ ਦੇ ਲਾਰਿਆਂ ਤੋਂ ਲੋਕ ਅੱਕ ਗਏ, ਉਹੀ ਚੁਟਕਲੇ ਜੇ ਸੁਣ ਸੁਣ ਕੇ। ਜੋ ਗੱਲ ਕਹਿੰਦੇ ਸੀ ਉਹ ਤੇ ਪੂਰੇ ਤਾਂ ਉਤਰੇ ਨਹੀਂ। ਜਦੋਂ ਜਿਮਣੀ ਚੋਣ ਹੁੰਦੀ ਆ, ਸਰਕਾਰ ਜਿੱਤ ਲੈਂਦੀ ਹੁੰਦੀ ਆ, ਪਰ ਕੋਈ ਜ਼ਰੂਰੀ ਨਹੀਂ। ਸੋ ਅਸੀਂ ਤਾਂ ਕਹਿੰਦੇ ਆ ਬੰਦੇ ਦਾ ਨਾਂ ਵੀ ਪਰਉਪਕਾਰ ਸਿੰਘ ਹੈ ਤੇ ਬੰਦਾ ਵੀ ਪਰਉਪਕਾਰੀ ਹੈ।
ਪਰ ਜਿਵੇਂ ਹੁਣ ਪਰਮਿੰਦਰ ਸਿੰਘ ਢੀਂਡਸਾ ਦਾ ਬਿਆਨ ਆਇਆ, ਤੁਹਾਨੂੰ ਕਿਵੇਂ ਲੱਗਦਾ ਕਿ ਨੇੜੇ ਗੱਲ ਕਿਵੇਂ ਲੱਗ ਜੂ, ਜਦੋਂ ਕਹਿਤਾ ਹੁਣ ਗੱਲ ਜ਼ਬਾਨ ਚੋਂ ਇੱਕ ਵੱਡੀ ਕੱਢਤੀ ਕਿ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨ ਰਹਿਣਗੇ ਨਹੀਂ ਜਾਵਾਂਗੇ, ਇਹ ਤਾਂ ਹੁਣ ਹੋ ਨਹੀਂ ਸਕਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇਣ।
ਹੁਣ ਐ ਲੱਗ ਰਿਹਾ ਜਿਵੇਂ ਲੋਕ ਦੁਬਾਰਾ ਅਕਾਲੀ ਦਲ ਨੂੰ ਯਾਦ ਲੱਗ ਗਏ ਕਰਨ। ਅਸਲ ਅਕਾਲੀ ਦਲ ਇੱਕੋ ਹੀ ਆ ਜਿਹੜਾ ਇੱਕ ਸੌ ਪੰਜ ਸਾਲ ਪਹਿਲਾਂ ਬਣਿਆ। ਕਈ ਤਾਂ ਅਕਾਲੀ ਦਲ ਦੇ ਨਾਂ ਵੱਡੇ ਰੱਖੇ ਬੈਠੇ ਨੇ, ਬੰਦੇ ਘੱਟ ਨੇ। ਨਾਂ ਵੱਡਾ ਵੀਹ ਪੱਚੀ ਅੱਖਰਾਂ ਦਾ ਧਰ ਲੈਣਗੇ, ਬੰਦੇ ਸਾਰੇ ਪੰਜ ਹੋਣਗੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਦੋਂ ਤੱਕ ਪ੍ਰਧਾਨ ਰਹਿਣਗੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਜਾਵਾਂਗੇ, ਇਹ ਕਹਿਣਾ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੁੰਦਾ ਉਹਨਾਂ ਦੇ ਭੋਗ ਤੇ ਸ਼ਰਧਾਂਜਲੀ ਭੇਂਟ ਕਰਨ ਪਹੁੰਚਦੇ ਨੇ ਸੁਖਬੀਰ ਸਿੰਘ ਬਾਦਲ, ਹੋਰ ਵੱਡੇ ਲੀਡਰ ਦੂਜੀਆਂ ਪਾਰਟੀਆਂ ਦੇ। ਉਹਨਾਂ ਨੇ ਉੱਥੇ ਵੀ ਇਹੀ ਵਾਰ-ਵਾਰ ਗੱਲ ਰਿਪੀਟ ਹੁੰਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ, ਜਿਹੜੇ ਵੀ ਰੁੱਸੇ ਹੋਏ ਨੇ ਉਹ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕਰਨ। ਤੇ ਉਸ ਤੋਂ ਬਾਅਦ ਕਿਆਸ ਰਾਈਆਂ ਇਹ ਵੀ ਲਗਾਈਆਂ ਜਾ ਰਹੀਆਂ ਸੀ ਕਿ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਤੋਂ ਬਾਅਦ, ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਜਾ ਸਕਦੇ ਨੇ, ਹੋਰ ਵੀ ਇਕੱਠੇ ਹੋ ਸਕਦੇ ਨੇ ਜਿਹੜੇ ਨਾਰਾਜ਼ ਆਗੂ ਨੇ। ਪਰ ਪਰਮਿੰਦਰ ਸਿੰਘ ਢੀਂਡਸਾ ਦਾ ਇਹ ਬਿਆਨ ਆਇਆ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ ਉਦੋਂ ਤੱਕ ਅਸੀਂ ਸ਼੍ਰੋਮਣੀ ਅਕਾਲੀ ਦਲ ਵਿੱਚ ਨਹੀਂ ਜਾਵਾਂਗੇ। ਸੋ ਬਾਬਾ ਸੁਰਜੀਤ ਸਿੰਘ ਘਨੁੜਕੀ ਵਾਲੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੁਹਾਡੇ ਨਜ਼ਦੀਕੀ ਨੇ, ਪਰਮਿੰਦਰ ਸਿੰਘ ਢੀਂਡਸਾ ਤੁਹਾਡੇ ਨਜ਼ਦੀਕੀ ਨੇ। ਪਰਮਿੰਦਰ ਸਿੰਘ ਢੀਂਡਸਾ ਦਾ ਤਾਂ ਬਿਆਨ ਇੱਥੋਂ ਤੱਕ ਇਹ ਆ ਗਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਓਨਾ ਸਮਾਂ ਨਹੀਂ ਜਾਵਾਂਗੇ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ। ਕਿਵੇਂ ਦੇਖਦੇ ਹੋ ਸਾਰਾ? ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ 'ਚ ਇਕੱਠੇ ਨਹੀਂ ਹੋਣਗੇ ਆਗੂ?
ਸਾਡੇ ਤਾਂ ਦੋਨੇ ਨੇੜੇ ਨੇ, ਦੋਨਾਂ ਨਾਲ ਪਰਿਵਾਰਕ ਰਿਸ਼ਤਾ ਹੈ। ਅਸੀਂ ਦੋਨਾਂ ਨੂੰ ਕਹਿਣੇ ਆ, ਰੋਜ਼ਾਨਾ ਕਹਿਣੇ ਆ ਵੀ ਤੁਸੀਂ ਦੋਏ ਭਰਾ ਇਕੱਠੇ ਹੋਵੋ, ਦੋਏ ਵਧੀਆ ਨੇ।
ਸੋ ਆਉਣ ਵਾਲੇ ਸਮੇਂ 'ਚ ਅਸੀਂ ਦੁਬਾਰਾ ਪਰਮਿੰਦਰ ਜੀ ਨਾਲ ਗੱਲ ਕਰਾਂਗੇ, ਇਕੱਠੇ ਕਰਾਂਗੇ। ਅਰਦਾਸ ਗੁਰੂ ਅੱਗੇ ਹੈ, ਦੋ ਹਜ਼ਾਰ ਬਾਈ ਤੱਕ ਇਹ ਦੋਨੇ ਇਕੱਠੇ ਹੋਣੇ ਚਾਹੀਦੇ ਨੇ, ਪਰਮਿੰਦਰ ਸਿੰਘ ਐਂਡ ਸੁਖਬੀਰ।
ਠੀਕ ਹੈ, ਠੀਕ ਹੈ। ਪਰ ਜਿਵੇਂ ਹੁਣ ਪਰਮਿੰਦਰ ਸਿੰਘ ਢੀਂਡਸਾ ਦਾ ਬਿਆਨ ਆਇਆ, ਤੁਹਾਨੂੰ ਕਿਵੇਂ ਲੱਗਦਾ ਕਿ ਨੇੜੇ ਗੱਲ ਕਿਵੇਂ ਲੱਗ ਜੂ, ਜਦੋਂ ਕਹਿਤਾ ਹੁਣ ਗੱਲ ਜ਼ਬਾਨ ਚੋਂ ਇੱਕ ਵੱਡੀ ਕੱਢਤੀ ਕਿ ਸੁਖਬੀਰ ਸਿੰਘ ਬਾਦਲ ਜੇ ਪ੍ਰਧਾਨ ਰਹਿਣਗੇ ਨਹੀਂ ਜਾਵਾਂਗੇ, ਇਹ ਤਾਂ ਹੁਣ ਹੋ ਨਹੀਂ ਸਕਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਦੇਣ।
ਕੋਈ ਨਾ, ਬਿਆਨ ਆ ਗਿਆ, ਵਾਹਿਗੁਰੂ ਕਿਰਪਾ ਕਰੇ, ਗੱਲਬਾਤ ਕਰਾਂਗੇ, ਇਕੱਠੇ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ। ਲੁਧਿਆਣਾ ਜਿਮਨੀ ਚੋਣ ਚੱਲ ਰਹੀ ਆ ਜੀ, ਉੱਥੇ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਨੇ, ਉੱਨੀ ਜੂਨ ਨੂੰ, ਤੇਈ ਨੂੰ ਨਤੀਜੇ ਆਉਣੇ ਨੇ। ਉੱਥੇ ਸ਼੍ਰੋਮਣੀ ਅਕਾਲੀ ਦਲ ਕਿਵੇਂ ਦੀ ਰਹੂਗੀ, ਵੋਟ ਬੈਂਕ ਵਧੂਗਾ ਜਾਂ ਕੀ ਲੱਗਦਾ ਤੁਹਾਨੂੰ?
ਉੱਥੇ ਵੋਟ ਬੈਂਕ ਬਹੁਤ ਵਧੀਆ ਵਧੂਗਾ, ਕਿਉਂਕਿ ਜਿਹੜੇ ਪਰਉਪਕਾਰ ਸਿੰਘ ਘੁੰਮਣ ਨੇ, ਵਕੀਲ ਨੇ, ਬਹੁਤ ਚੰਗੀ ਪਰਸਨੈਲਿਟੀ ਨੇ, ਲੋਕਾਂ ਦੇ ਨਾਲ ਖੜਦੇ ਆ, ਕੋਈ ਰਾਤ ਨੂੰ ਵੀ ਸੱਦ ਲੇ ਤਾਂ ਵੀ। ਇੱਕ ਦਿਲਰੋਜ਼ ਸੀ ਨਾ, ਬੱਚੀ ਦੱਬਤੀ ਸੀ, ਕਤਲ ਹੋਇਆ ਸੀ ਜਿਹਦਾ, ਉਹਦਾ ਕੇਸ ਫ੍ਰੀ ਲੜਿਆ ਤੇ ਉਸ ਔਰਤ ਨੂੰ ਫਾਂਸੀ ਦੀ ਸਜ਼ਾ ਕਰਵਾਈ ਹੈ। ਅੱਗੇ ਹਾਈ ਕੋਰਟ ਕੀ ਫੈਸਲਾ ਦਿੰਦੀ ਹੈ ਸਮਾਂ ਦੱਸੂਗਾ, ਪਰ ਇਹਨੇ ਆਪਣੀ ਭੂਮਿਕਾ ਨਿਭਾਈ ਹੈ। ਬੰਦਾ ਨਰਮ ਆ, ਬੋਲਣ ਦਾ ਬੜੀ ਲਿਆਕਤ ਨਾਲ ਬੋਲਦਾ। ਸੋ ਅਸੀਂ ਤਾਂ ਕਹਿੰਦੇ ਆ ਬੰਦੇ ਦਾ ਨਾਂ ਵੀ ਪਰਉਪਕਾਰ ਸਿੰਘ ਹੈ ਤੇ ਬੰਦਾ ਵੀ ਪਰਉਪਕਾਰੀ ਹੈ।
ਬਿਲਕੁਲ।
ਸੋ
ਆਮ ਆਮ ਆਦਮੀ ਪਾਰਟੀ ਮੌਕੇ ਦੀ ਸਰਕਾਰ ਆ ਜੀ, ਸੀਐਮ ਭਗਵੰਤ ਮਾਨ, ਉਹਨਾਂ ਦੇ ਧਰਮ ਪਤਨੀ, ਹੋਰ ਵੱਡੇ ਵੱਡੇ ਲੀਡਰ, ਵੱਡੇ ਵੱਡੇ ਦਿੱਗਜ ਆਮ ਆਦਮੀ ਪਾਰਟੀ ਦੇ, ਉਹ ਕਹਿ ਰਹੇ ਨੇ ਕਿ ਸੀਟ ਤਾਂ ਆਮ ਆਦਮੀ ਪਾਰਟੀ ਦੇ ਖਾਤੇ 'ਚ ਪੈਣੀ ਹੈ ਇਹ।
ਜਦੋਂ ਜਿਮਣੀ ਚੋਣ ਹੁੰਦੀ ਹੈ ਸਰਕਾਰ ਜਿੱਤ ਲੈਂਦੀ ਹੁੰਦੀ ਹੈ, ਪਰ ਕੋਈ ਜ਼ਰੂਰੀ ਨਹੀਂ। ਤਿੰਨ ਸਾਲ ਪਹਿਲਾਂ ਸਿਮਰਨਜੀਤ ਮਾਨ ਨਹੀਂ ਜਿੱਤਿਆ ਸੀ, ਸਰਕਾਰ ਬਣੀ ਨੂੰ ਕੁੱਲ ਤਿੰਨ ਮਹੀਨੇ ਹੋਏ ਸੀ। ਆਮ ਆਦਮੀ ਪਾਰਟੀ ਦੇ ਲਾਰਿਆਂ ਤੋਂ ਲੋਕ ਅੱਕ ਗਏ, ਉਹੀ ਚੁਟਕਲੇ ਜੇ ਸੁਣ ਸੁਣ ਕੇ, ਜੋ ਗੱਲ ਕਹਿੰਦੇ ਸੀ ਉਹ ਤੇ ਪੂਰੇ ਤਾਂ ਉਤਰੇ ਨਹੀਂ। ਵੀਆਈਪੀ ਕਲਚਰ ਖਤਮ ਕਰ ਦਾਂਗੇ, ਸਗੋਂ ਜ਼ਿਆਦਾ ਵੱਧ ਗਿਆ। ਸੋ ਇਸ ਕਰਕੇ ਵੀ ਹੁਣ ਲੋਕ, ਉਹ ਜਿਹੜਾ ਆਮ ਆਦਮੀ ਵਾਲਾ ਉਹ ਤਾਂ ਆਲਰੇਡੀ ਰਾਜ ਸਭਾ ਦਾ ਮੈਂਬਰ ਆ, ਰਾਜ ਸਭਾ ਦਾ ਮੈਂਬਰ ਹੈ। ਗੋਗੀ ਦੇ ਪਰਿਵਾਰ ਨਾਲ ਕੇਜਰੀਵਾਲ ਨੇ ਧੋਖਾ ਕਰਿਆ, ਗੋਗੀ ਜੀ ਨੂੰ ਡੈਥ ਹੋਈ ਆ, ਉਹਨਾਂ ਨੂੰ ਟਿਕਟ ਦੇਣ ਦਾ ਹੱਕ ਬਣਦਾ ਸੀ। ਸੋ ਇਸ ਕਰਕੇ ਇਹ ਕੇਜਰੀਵਾਲ ਆਪ ਰਾਜ ਸਭਾ 'ਚ ਜਾਣਾ ਚਾਹੁੰਦਾ, ਇਸ ਸਿਆਸਤ ਬਿਨਾਂ, ਸੱਤਾ ਬਿਨਾਂ ਰਹਿ ਨਹੀਂ ਸਕਦਾ। ਸਾਨੂੰ ਤਾਂ ਐਂ ਲੱਗਦਾ ਕਿਤੇ ਭਗਵੰਤ ਮਾਨ ਨੂੰ ਨਾ ਰਾਜ ਸਭਾ 'ਚ ਭੇਜ ਦੇ, ਆਪ ਇੱਥੇ ਸੀਐਮ ਬਣ ਕੇ ਬਹਿ ਜੇ। ਸੋ ਭਗਵੰਤ ਮਾਨ ਨੂੰ ਵੀ ਸੋਚਣਾ ਚਾਹੀਦਾ।
ਯਾਨੀ ਕਿ ਜਿਹੜੀ ਰਾਜ ਸਭਾ ਵਾਲੀ ਸੀਟ ਜੇ ਖਾਲੀ ਹੁੰਦੀ ਆ, ਉੱਥੇ ਆਮ ਆਦਮੀ ਪਾਰਟੀ ਜਿੱਤਦੀ ਆ, ਤਾਂ ਤੁਹਾਡਾ ਜਿਹੜਾ ਅਨੁਮਾਨ ਆ ਵੀ ਐਵੇਂ ਜਿਵੇਂ ਹੋਣੀ ਆ ਗੱਲ?
ਹਾਂ, ਇਸ ਤਰ੍ਹਾਂ ਹੀ ਹੋਣੀ ਆ, ਜਾਂ ਤਾਂ ਆਪ ਜਾਊਗਾ ਜਾਂ ਭਗਵੰਤ ਮਾਨ ਨੂੰ ਭੇਜੂਗਾ।
ਠੀਕ ਹੈ। ਕਾਂਗਰਸ ਪਾਰਟੀ ਨੂੰ ਬਾਬਾ ਜੀ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਾਂਗਰਸ ਪਾਰਟੀ ਲਗਾਤਾਰ, ਇਹ ਕਾਂਗਰਸ ਪਾਰਟੀ ਵੱਲੋਂ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਨੂੰ ਤਾਂ ਲੋਕ ਇਗਨੋਰ ਕਰ ਚੁੱਕੇ ਨੇ ਪੰਜਾਬ ਦੇ, ਹੁਣ ਤਾਂ ਸਾਡੀ ਵਾਰੀ ਆ, ਸਾਡੀ ਸਰਕਾਰ ਆਵੇਗੀ ਦੁਬਾਰਾ ਜੀ।
ਅ ਸਾਰੇ ਤਾਂ ਨਹੀਂ ਕਾਂਗਰਸ ਚ ਮਾੜੇ, ਪਰ ਜਿਹੜਾ ਭਾਰਤ ਭੂਸ਼ਣ ਆਸ਼ੂ ਹੈ ਉਹ ਬਦਤਮੀਜ਼ ਬੰਦਾ ਹੈ। ਤੁਸੀਂ ਉਹਦੀਆਂ ਵੀਡੀਓਜ਼ ਦੇਖੀਆਂ ਨੇ, ਇੱਕ ਟੀਚਰ ਨੂੰ ਕਿੱਦਾਂ ਬਕਵਾਸ ਕਰ ਰਿਹਾ, ਕਿੱਦਾਂ ਬੋਲ ਰਿਹਾ ਉਹ ਬੰਦਾ।
ਜਿਹੜਾ ਬੰਦਾ ਇੰਨੇ ਲੋਕਾਂ 'ਚ ਇੱਕ ਲੇਡੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰ ਸਕਦਾ ਹੈ, ਜੇ ਕੱਲੀ ਕੋਈ ਧੀ ਭੈਣ ਉਹਦੇ ਕੋਲੇ ਚਲੀ ਜਾਵੇ ਤਾਂ ਕੀ ਕਰੂਗਾ? ਕਰਪਟ ਬੰਦਾ ਹੈ। ਆ ਇੱਥੇ ਨਾਭੇ ਜੇਲ੍ਹ 'ਚ ਰਹਿ ਕੇ ਗਿਆ, ਸੇਖੋਂ ਡੀਐਸਪੀ ਹੁੰਦੇ ਸੀ ਸਾਬਕਾ, ਉਹਨਾਂ ਦੀ ਨੌਕਰੀ ਖਾ ਗਿਆ। ਕਿੰਨੇ ਪਰਚੇ ਦਰਜ ਨੇ, ਗੁੰਡਾਗਰਦੀ ਕਰਦਾ, ਬੋਲਣ ਦੀ ਉਹਨੂੰ ਤਮੀਜ਼ ਨਹੀਂ। ਉਹਨੂੰ ਤਾਂ ਬਿਲਕੁਲ ਨਾ ਸੰਗਤ ਲੁਧਿਆਣੇ ਦੀ ਵੋਟ ਪਾਵੇ।
ਯਾਨੀ ਕਿ ਉਮੀਦਵਾਰ ਸਹੀ ਨਹੀਂ ਮੰਨਦੇ ਤੁਸੀਂ ਕਾਂਗਰਸ ਵੱਲੋਂ ਦਿੱਤਾ ਗਿਆ?
ਬਿਲਕੁਲ ਗਲਤ ਹੈ, ਉਹਦੀ ਜਗ੍ਹਾ ਤਾਂ ਜੇਲ੍ਹ 'ਚ ਆ। ਭਾਰਤ ਭੂਸ਼ਣ ਆਸ਼ੂ ਦੀ ਜਗ੍ਹਾ ਜੇਲ੍ਹ 'ਚ ਆ। ਭਗਵੰਤ ਮਾਨ ਕਹੀ ਜਾਂਦਾ ਹੈ ਭਾਰਤ ਭੂਸ਼ਣ ਆਸ਼ੂ ਬਾਰੇ, ਮੈਂ ਜੇਲ੍ਹ 'ਚ ਰੱਖਿਆ, ਇਹਦੀ ਜਗ੍ਹਾ ਜੇਲ੍ਹ 'ਚ ਹੈ। ਉਹ ਭਾਈ ਤੂੰ ਮੌਕੇ ਦਾ ਸੀਐਮ ਹੈ, ਜੇ ਇਹਦੀ ਜਗ੍ਹਾ ਜੇਲ੍ਹ 'ਚ, ਇਹਨੂੰ ਦੁਬਾਰੇ ਜੇਲ੍ਹ 'ਚ ਸੁੱਟ, ਫਿਰ ਸੁੱਟਦਾ ਕਿਉਂ ਨਹੀਂ? ਉਹ ਬੰਦਾ ਲਾਇਕ ਨਹੀਂ ਸਿਆਸਤ ਦੇ, ਜਿਹਨੂੰ ਬੋਲਣ ਦੀ ਉਹ ਤਮੀਜ਼ ਨਹੀਂ, ਬਦਤਮੀਜ਼ ਬੰਦਾ ਹੈ। ਜੇ ਐਡਾ ਸੂਰਮਾ ਸੀ, ਆ ਉਰੇ ਜੇਲ੍ਹ 'ਚ ਰਹਿ ਕੇ ਗਿਆ, ਉਰੇ ਬੋਲਦਾ ਗਾ, ਉਹਨੂੰ ਪਤਾ ਸੀ ਕੋਈ ਮੇਰਾ ਇੱਥੇ ਭੋਗ ਨਾ ਪਾ ਦੇ, ਜਿਵੇਂ ਉਹ ਸੱਠ ਸਿਆਲਾਂ ਦਾ ਬਿੱਟੂ ਮਾਰਿਆ ਸੀ। ਔਰਤਾਂ ਦੀ ਬਦਮਾਸ਼ੀ ਚੱਲਦੀ ਆ ਤੁਹਾਡੀ। ਹਾਂਜੀ,
ਬਾਬਾ ਜੀ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵੋਟਰ ਨੇ ਜਿਹੜੇ, ਉਹਨਾਂ ਦੀ ਹੁਣ ਸੋਚ ਕੀ ਆ, ਉਹਨਾਂ ਦੇ ਮਤਲਬ ਮਨ ਦੀ ਇੱਛਾ ਕੀ ਆ? ਕਿਉਂਕਿ ਲਗਾਤਾਰ ਜਿਹੜੇ ਵੋਟਰ ਹੁੰਦੇ ਨੇ ਉਹਨਾਂ ਦੀ ਸੋਚ ਆ, ਜਿਹੜੀ ਥਿੰਕਿੰਗ ਆ, ਉਹ ਪੰਜ ਸਾਲ ਬਾਅਦ ਬਦਲਦੀ ਆ, ਚੇਂਜ ਹੁੰਦੀ ਆ। ਹੁਣ ਕੀ ਆ, ਨਵੇਂ ਚਿਹਰੇ ਦੇਖਣਾ ਸੋਚ ਆ ਜਾਂ ਪੁਰਾਣਿਆਂ ਨੂੰ ਵੋਟਾਂ ਪਾਉਣੀਆਂ ਸੋਚ ਆ, ਕੀ ਲੱਗਦਾ ਤੁਹਾਨੂੰ?
ਹੁਣ ਇਹ ਲੱਗ ਰਿਹਾ ਜਿਵੇਂ ਲੋਕ ਦੁਬਾਰਾ ਅਕਾਲੀ ਦਲ ਨੂੰ ਯਾਦ ਲੱਗ ਗਏ ਕਰਨ। ਤੁਹਾਡੇ ਵਰਗੇ ਪੱਤਰਕਾਰਾਂ ਤੋਂ ਸਾਨੂੰ ਪਤਾ ਲੱਗਦਾ। ਸਾਡਾ ਮਨ ਕਹਿੰਦਾ ਵੀ ਪਰਉਪਕਾਰ ਸਿੰਘ ਘੁੰਮਣ ਬਹੁਤ ਵੱਡੀ ਲੀਡ ਲੈ ਕੇ ਜਾਊਗਾ।
ਬਿਲਕੁਲ, ਬਲਵਿੰਦਰ ਸਿੰਘ ਭੂੰਦੜ ਦਾ ਵੀ ਬਿਆਨ ਆਇਆ ਜੀ ਇੱਕ ਕਿ ਜੇਕਰ ਬੀਜੇਪੀ ਸਾਡੇ ਪੁਆਇੰਟ ਮੰਨਦੀ ਆ, ਬੀਜੇਪੀ ਸਾਡੇ ਨਾਲ ਗੱਲਬਾਤ ਕਰਦੀ ਆ, ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਹਾਂ, ਬੰਦੀ ਸਿੰਘਾਂ ਨੂੰ ਛੱਡੇ ਬੀਜੇਪੀ, ਕਿਸਾਨਾਂ ਦੇ ਮਸਲੇ ਹੱਲ ਕਰੇ ਤਾਂ ਫਾਇਦਾ। ਜੇ ਮਸਲੇ ਹੱਲ ਨਾ ਕਰੇ ਫੇਰ ਗੱਠਜੋੜ ਕਰਕੇ ਨਹੀਂ ਫਾਇਦਾ। ਕਰਨਾ ਵੀ ਨਹੀਂ ਇਹਨਾਂ ਨੇ, ਕਰਨਾ ਵੀ ਨਹੀਂ। ਮਸਲੇ ਹੱਲ ਕਰਾਉਣ ਪਹਿਲਾਂ, ਫੇਰ ਕਰਨ, ਨਹੀਂ ਤਾਂ ਫਿਰ ਲਾਸ ਹੋ ਜਾਊਗਾ।
ਬਿਲਕੁਲ, ਜੇ ਮਸਲੇ ਬਾਬਾ ਜੀ ਹੱਲ ਹੁੰਦੇ ਨੇ ਤਾਂ ਤੁਹਾਨੂੰ ਕੀ ਲੱਗਦਾ ਉਸ ਤੋਂ ਬਾਅਦ ਅਲਾਈਅੰਸ ਹੋ ਜਾਂਦਾ ਤਾਂ ਕਿਵੇਂ ਦਾ ਰਹੂਗਾ?
ਹਾਂਜੀ,
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਿਸ ਪਾਸੇ ਜਾਣਗੀਆਂ?
ਜੇ ਮਸਲੇ ਹੱਲ ਹੋ ਗਏ, ਉਦੋਂ ਬਾਅਦ ਅਲਾਇੰਸ ਹੋ ਗਿਆ, ਫਿਰ ਸੱਠ ਪਰਸੈਂਟ ਅਕਾਲੀ ਦਲ ਦੀ ਸਰਕਾਰ ਆ ਜਾਊ।
ਜੀ ਠੀਕ ਹੈ।
ਹਾਂਜੀ,
ਪੰਜ ਮੈਂਬਰੀ ਕਮੇਟੀ ਇੱਕ ਭਰਤੀ ਕਰ ਰਹੀ ਹੈ ਜੀ, ਇਕਬਾਲ ਸਿੰਘ ਝੁੰਦਾ ਉਹਦੇ ਵਿੱਚ ਮੌਜੂਦ ਨੇ, ਮਨਪ੍ਰੀਤ ਇਆਲੀ ਮੌਜੂਦ ਨੇ। ਕੀ ਲੱਗਦਾ ਤੁਹਾਨੂੰ ਉਹ ਪੰਜ ਮੈਂਬਰੀ ਕਮੇਟੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਕਾਲ ਤਖਤ ਨੇ ਕੋਈ ਪੰਜ ਮੈਂਬਰੀ ਕਮੇਟੀ ਨਹੀਂ ਬਣਾਈ, ਸੱਤ ਮੈਂਬਰੀ ਕਮੇਟੀ ਬਣਾਈ ਸੀ। ਨਿਗਰਾਨ ਕਮੇਟੀ ਸੀ ਉਹ, ਨਿਗਰਾਨੀ ਕਰਨ ਵਾਸਤੇ। ਜਥੇਦਾਰ ਦਾ ਬਿਆਨ ਸਾਰੇ ਦੇਖ ਲਓ, ਪੜ੍ਹ ਲਓ, ਸੁਣ ਲਓ। ਪੰਜ ਮੈਂਬਰੀ ਕਮੇਟੀ ਤਾਂ ਫਿਰ ਬਾਅਦ ਚ ਇਹਨਾਂ ਨੇ ਆਪੇ ਬਣਾ ਲਈ, ਸੱਤ ਮੈਂਬਰੀ ਕਮੇਟੀ ਬਣਾਈ ਸੀ।
ਨਹੀਂ, ਉਹ ਕਹਿੰਦੇ ਵੀ ਸੱਤ ਮੈਂਬਰੀ ਬਣਾਈ ਸੀ, ਦੋ ਜਦੋਂ ਭੱਜੇ ਗਏ ਵਿੱਚ ਉਹਨਾਂ ਦਾ ਕੀ ਕਰੀਏ, ਤਾਂ ਫਿਰ ਪੰਜ ਮੈਂਬਰੀ ਤਾਂ ਰਹਿਣੀ ਹੋ ਰਹਿਣੀ ਸੀ।
ਭੱਜੇ ਕਿਉਂ ਫਿਰ ਉਹ? ਉਹਨਾਂ ਨੂੰ ਕੋਈ ਮਾੜਾ ਲੱਗਿਆ ਹੋਣਾ, ਕੋਈ ਲੱਗਿਆ ਹੋਣਾ ਵੀ ਇਹਨਾਂ 'ਚ ਬੰਦੇ ਗਲਤ ਨੇ।
ਖਬਰਾਂ ਕੀ ਪਤਾ ਤਾਂ ਭੱਜੇ ਹੋਣ ਉਹ।
ਠੀਕ ਹੈ।
ਇਹ ਤਾਂ ਇਹਨਾਂ ਦੀ ਜ਼ਿੰਮੇਵਾਰੀ ਸੀ, ਉਹਨਾਂ ਨੂੰ ਨਾਲ ਲੈ ਕੇ ਚੱਲਦੇ। ਸੋ ਪੰਜ ਮੈਂਬਰੀ ਕੋਈ ਕਮੇਟੀ ਨਹੀਂ ਅਕਾਲ ਤਖਤ ਨੇ ਬਣਾਈ।
ਠੀਕ ਹੈ।
ਇਹਨਾਂ ਨੂੰ ਅਸੀਂ ਕਹਿੰਦੇ ਆ ਪਾਰਟੀ ਬਣਾਓ, ਚੋਣਾਂ ਲੜੋ, ਪਰ ਕਿਰਪਾ ਕਰਕੇ ਆਹ ਸ਼ਬਦ ਨਾ ਵਰਤਿਆ ਕਰੋ, ਅਕਾਲ ਤਖਤ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ। ਨਹੀਂ, ਅਕਾਲ ਤਖਤ ਵੱਲੋਂ ਸੱਤ ਮੈਂਬਰੀ ਬਣਾਈ ਗਈ ਸੀ।
ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੁਣ ਜਿਵੇਂ ਦਾ ਚੱਲ ਰਿਹਾ ਸਾਰਾ ਸਿਸਟਮ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਇਹਦਾ ਨੁਕਸਾਨ ਨਹੀਂ ਹੋ ਰਿਹਾ ਉਹ ਪੰਜ ਮੈਂਬਰੀ ਕਮੇਟੀ ਵਾਲੀ ਦਾ, ਕਿਉਂਕਿ ਭਰਤੀ ਹੋ ਰਹੀ ਆ, ਕਨਫਿਊਜ਼ ਹੋ ਰਹੇ ਨੇ ਪਿੰਡ ਵਾਲੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ ਵੀ ਉੱਧਰ ਜਾਈਏ ਇੱਧਰ ਜਾਈਏ?
ਅਸੀਂ ਤਾਂ ਇੱਕ ਗੱਲ ਕਹਿਣੇ ਆ, ਅਕਾਲੀ ਦਲ ਅਸਲ ਤਾਂ ਇੱਕੋ ਹੀ ਆ ਜਿਹੜਾ ਉੱਨੀ ਸੌ ਵੀਹ ਚ ਬਣਿਆ ਸੀ। ਪਹਿਲਾਂ ਵੀ ਬੜੇ ਅਕਾਲੀ ਦਲ ਬਣੇ, ਧੜੇ ਬਣੇ, ਅਖੀਰ ਵੱਡੇ 'ਚ ਹੀ ਇਨਵੋਲਵ ਹੋਣਾ ਪਿਆ ਪੁਰਾਣੇ ਅਕਾਲੀ ਦਲ 'ਚ। ਸੋ ਅਸਲ ਅਕਾਲੀ ਦਲ ਤਾਂ ਇੱਕੋ ਹੀ ਹੈ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਪ੍ਰਧਾਨ ਕੋਈ ਵੀ ਹੋ ਸਕਦਾ। ਅੱਜ ਸੁਖਬੀਰ ਸਿੰਘ ਬਾਦਲ ਨੇ, ਕੱਲ੍ਹ ਨੂੰ ਕੋਈ ਹੋਰ ਹੋ ਸਕਦਾ। ਅਸਲ ਅਕਾਲੀ ਦਲ ਇੱਕੋ ਹੀ ਆ ਜਿਹੜਾ ਇੱਕ ਸੌ ਪੰਜ ਸਾਲ ਪਹਿਲਾਂ ਬਣਿਆ।
ਠੀਕ ਹੈ।
ਕਈ ਤਾਂ ਅਕਾਲੀ ਦਲ ਦੇ ਨਾਂ ਵੱਡੇ ਰੱਖੇ ਬੈਠੇ ਨੇ, ਬੰਦੇ ਘੱਟ ਨੇ। ਨਾਂ ਵੱਡਾ ਵੀਹ ਪੱਚੀ ਅੱਖਰਾਂ ਦਾ ਧਰ ਲੈਣਗੇ, ਬੰਦੇ ਸਾਰੇ ਪੰਜ ਹੋਣਗੇ, ਮਰੂਤੀ 'ਚ ਫਿੱਟ ਹੋ ਜਾਣ। ਸੋ ਇਸ ਕਰਕੇ ਛੋਟੇ ਛੋਟੇ ਧੜੇ ਨਾ ਬਣਾਓ। ਜਿਹੜਾ ਪੁਰਾਣਾ ਅਕਾਲੀ ਦਲ ਹੈ ਉੱਨੀ ਸੌ ਵੀਹ 'ਚ ਬਣਿਆ, ਉਹਦੇ 'ਚ ਇਨਵੋਲਵ ਹੋਵੋ ਸਾਰੇ, ਉਹਨੂੰ ਤਕੜਾ ਕਰੋ।
ਠੀਕ ਹੈ। ਯਾਨੀ ਕਿ ਹੁਣ ਲੁਧਿਆਣਾ ਸੀਟ ਤੇ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦੀ ਵੋਟ ਬੈਂਕ ਆ ਉਹ ਕਾਫੀ ਵਧਣੀ ਆ?
ਕਿਉਂਕਿ ਜਿਹੜਾ ਪਰਉਪਕਾਰ ਸਿੰਘ ਘੁੰਮਣ ਉਹਦੀ ਪਰਸਨੈਲਿਟੀ ਬਹੁਤ ਵਧੀਆ, ਨਰਮ ਹੈ, ਬੋਲਣ ਦੀ ਲਿਆਕਤ ਹੈ, ਲੋਕਾਂ ਦੇ ਕੰਮ ਆਉਂਦਾ। ਸੋ ਅਸੀਂ ਤਾਂ ਇਹ ਕਹਿੰਦੇ ਆ ਆਸ਼ੂ ਨੂੰ ਬੋਲਣ ਦੀ ਅਕਲ ਨਹੀਂ, ਬਦਤਮੀਜ਼ ਬੰਦਾ, ਗੁੰਡਾ। ਜੇ ਆਸ਼ੂ ਨੂੰ ਵੋਟ ਪਾਤੀ ਸਮਝ ਲਓ ਤੁਸੀਂ ਗੁੰਡਾਗਰਦੀ ਤੇ ਮੋਹਰ ਲਾਤੀ। ਲੁਧਿਆਣੇ ਵਾਲੇ ਉਹ ਗਲਤੀ ਨਾ ਕਰ ਲਿਓ। ਝਾੜੂ ਵਾਲਿਆਂ ਦਾ ਆਲਰੇਡੀ ਪਹਿਲਾਂ ਰਾਜ ਸਭਾ ਦਾ ਮੈਂਬਰ ਹੈਗਾ, ਹੁਣ ਨਵੇਂ ਚਿਹਰੇ ਪਰਉਪਕਾਰ ਸਿੰਘ ਘੁੰਮਣ ਨੂੰ ਮੌਕਾ ਦਿਓ। ਜੇ ਉਹ ਕੰਮ ਨਹੀਂ ਕਰੂਗਾ, ਡੇਢ ਸਾਲ ਬਾਅਦ ਨਾ ਵੋਟ ਪਾਇਓ।
ਡੇਢ ਸਾਲ ਦਾ ਹੀ ਮਸਲਾ ਹੁਣ।
ਹਾਂ, ਡੇਢ ਸਾਲ ਦਾ ਮਸਲਾ, ਪਰਉਪਕਾਰ ਸਿੰਘ ਘੁੰਮਣ ਨੂੰ ਮੌਕਾ ਦਿਓ। ਅਸੀਂ ਤਾਂ ਇਹ ਬੇਨਤੀ ਲੁਧਿਆਣੇ ਦੀ ਸੰਗਤ ਨੂੰ ਕਰਦੇ ਹਾਂ।
ਠੀਕ ਹੈ, ਬਿਲਕੁਲ ਜੀ। ਸੋ ਬਾਬਾ ਸੁਰਜੀਤ ਸਿੰਘ ਘਨੁੜਕੀ ਵਾਲੇ ਜਿਨ੍ਹਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ ਪੰਜਾਬ ਲਈ ਅਤੇ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੋਣਗੇ, ਕਿ ਕੋਈ ਗੱਲ ਨਹੀਂ, ਬਿਆਨ ਹੋਏ ਨੇ, ਗੱਲਬਾਤ ਹੋਈ ਆ, ਕਿਉਂਕਿ ਦੋਨਾਂ ਦੇ ਅਸੀਂ ਨਜ਼ਦੀਕੀਆਂ ਇੱਥੋਂ ਤੱਕ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਹੀ ਵਧੀਆ ਤਰੀਕੇ ਨਾਲ ਅੱਪ ਹੋ ਰਿਹਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.